ਪੰਤਾਲੀ ਡਿਗਰੀ ਤੋਂ ਪਾਰ ਪਹੁੰਚੇ ਤਾਪਮਾਨ ਦੀ। ਇਹ ਪੰਤਾਲੀ ਡਿਗਰੀ ਤੋਂ ਪਾਰ ਤਾਪਮਾਨ ਪੰਜਾਬ ਦੇ ਵਿੱਚ ਪਹੁੰਚਿਆ ਤੇ ਜੇਕਰ ਮਈ ਮਹੀਨੇ ਦੇ ਵਿੱਚ ਪਾਰਾ ਪੰਤਾਲੀ ਡਿਗਰੀ ਤੋਂ ਵੀ ਉੱਪਰ ਚਲਾ ਜਾਵੇ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹਾਲਾਤ ਕਿਸ ਤਰੀਕੇ ਦੇ ਹੋਣਗੇ। ਤਾਂ ਪੰਜਾਬ ਦੇ ਵਿੱਚ ਗਰਮੀ ਦਾ ਕਹਿਰ ਲਗਾਤਾਰ ਜਾਰੀ ਹੈ। ਤਾਪਮਾਨ ਤੋਂ ਹੀ ਤਾਪਮਾਨ ਤੋਂ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਪੰਤਾਲੀ ਡਿਗਰੀ ਤੋਂ ਪਾਰ ਤਾਪਮਾਨ ਪਹੁੰਚਿਆ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕੀ ਤਾਪਮਾਨ ਦਰਜ ਕੀਤਾ ਗਿਆ ਹੈ, ਤੁਹਾਨੂੰ ਉਹ ਵੀ ਦੱਸਾਂਗੇ। ਤਾਂ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਕਿ ਜਦੋਂ ਬਿਲਕੁਲ ਦੁਪਹਿਰ ਹੋਵੇ, ਗਰਮੀ ਦੀ ਤਪਸ਼ ਹੋਵੇ ਤੇ ਫਿਰ ਆਮ ਜਨਤਾ, ਆਮ ਲੋਕਾਂ ਦੀ ਕਿਵੇਂ ਮੁਸ਼ਕਲ ਵੱਧ ਜਾਂਦੀ ਹੈ, ਉਹ ਵੀ ਲਗਾਤਾਰ ਤੁਹਾਨੂੰ ਅਸੀਂ ਵੱਖ-ਵੱਖ ਜਗ੍ਹਾਵਾਂ ਤੋਂ ਤਸਵੀਰਾਂ ਵਿਖਾਵਾਂਗੇ। ਤਾਂ ਜੇਕਰ ਬਠਿੰਡਾ ਦੀ ਗੱਲ ਕੀਤੀ ਜਾਵੇ ਤਾਂ ਬਠਿੰਡਾ ਦੇ ਵਿੱਚ ਸਭ ਤੋਂ ਜ਼ਿਆਦਾ ਤਾਪਮਾਨ ਦਰਜ ਕੀਤਾ ਗਿਆ, ਪੰਤਾਲੀ ਇਸ਼ਾਰੀਆ ਸਤੱਤਰ ਡਿਗਰੀ ਸੈਲਸੀਅਸ ਤਾਪਮਾਨ ਬਠਿੰਡਾ ਦਾ ਰਿਹਾ। ਲੁਧਿਆਣਾ ਦੇ ਵਿੱਚ ਚੁਤਾਲੀ ਇਸ਼ਾਰੀਆ ਸੱਤ ਡਿਗਰੀ ਸੈਲਸੀਅਸ ਤਾਪਮਾਨ ਰਿਹਾ, ਫਾਜ਼ਿਲਕਾ ਦੇ ਵਿੱਚ ਤਰਤਾਲੀ ਇਸ਼ਾਰੀਆ ਛੇ ਡਿਗਰੀ ਤੇ ਪਟਿਆਲਾ ਦੇ ਵਿੱਚ ਬਿਆਲੀ ਇਸ਼ਾਰੀਆ ਛੇ ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਇਹ ਪਾਰਾ ਇਕਤਾਲੀ ਇਸ਼ਾਰੀਆ ਛੇ ਡਿਗਰੀ ਤੇ ਪਹੁੰਚ ਗਿਆ ਤੇ ਮੌਸਮ ਵਿਭਾਗ ਦੇ ਮੁਤਾਬਿਕ ਕੱਲ ਤੋਂ ਇੱਕੀ ਮਈ ਤੱਕ ਹਨੇਰੀ ਤੇ ਹਲਕੇ ਮੀਂਹ ਦੀ ਸੰਭਾਵਨਾ। ਖੈਰ ਵੇਖਣਾ ਹੋਵੇਗਾ ਮੀਂਹ ਕਿੰਨਾ ਕੁ ਪੈਂਦਾ ਹੈ। ਸ਼ਾਇਦ ਜੇਕਰ ਮੀਂਹ ਥੋੜਾ ਜ਼ਿਆਦਾ ਪਿਆ ਤਾਂ ਜ਼ਰੂਰ ਗਰਮੀ ਤੋਂ ਰਾਹਤ ਮਿਲ ਸਕਦੀ ਹੈ, ਪਰ ਫਿਲਹਾਲ ਦੀ ਜੇਕਰ ਗੱਲ ਕਰੀਏ ਤਾਂ ਪੰਤਾਲੀ ਡਿਗਰੀ ਤੋਂ ਪਾਰ ਪੰਜਾਬ ਦਾ ਤਾਪਮਾਨ ਪਹੁੰਚ ਚੁੱਕਾ ਹੈ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਅੱਜ ਅਠਾਰਾਂ ਮਈ ਹੋਈ ਹੈ, ਅਜੇ ਮਈ ਦਾ ਮਹੀਨਾ ਚੱਲ ਰਿਹਾ ਹੈ, ਅਜੇ ਮਈ ਦਾ ਮਹੀਨਾ, ਉਸ ਤੋਂ ਬਾਅਦ ਜੂਨ ਦਾ ਮਹੀਨਾ ਵੀ ਆਉਣਾ ਹੈ, ਜੁਲਾਈ ਦਾ ਮਹੀਨਾ ਵੀ ਆਉਣਾ, ਤਾਂ ਜੂਨ ਜੁਲਾਈ ਦੇ ਵਿੱਚ ਹਾਲਾਤ ਕਿਸ ਤਰੀਕੇ ਦੇ ਹੋਣਗੇ ਇਹ ਵੀ ਇਸ ਤੋਂ ਸਾਫ਼ ਤੌਰ ਤੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਤਾਂ ਲਗਾਤਾਰ ਜਿੱਥੇ ਕਿ ਗਰਮੀ ਦੀ ਤਪਸ਼ ਵੱਧ ਰਹੀ ਹੈ ਤੇ ਇਸ ਦੇ ਵਿਚਾਲੇ ਲੋਕਾਂ ਨੂੰ ਜ਼ਰੂਰ ਸਾਵਧਾਨੀ ਵਰਤਣ ਦੀ ਜ਼ਰੂਰਤ ਹੈ। ਜੇਕਰ ਤੁਹਾਨੂੰ ਆ ਖਾਸ ਤੌਰ ਤੇ ਦੁਪਹਿਰ ਵੇਲੇ ਦੁਪਹਿਰ ਵੇਲੇ ਜਿਹੜੀ ਗਰਮੀ ਦੀ ਤਪਸ਼ ਹੁੰਦੀ ਹੈ, ਜੇਕਰ ਬਹੁਤ ਕੋਈ ਜ਼ਰੂਰੀ ਕੰਮ ਨਹੀਂ ਹੈ ਤਾਂ ਘਰਾਂ ਤੋਂ ਬਾਹਰ ਨਿਕਲਣ ਤੋਂ ਗੁਰੇਜ਼ ਕੀਤਾ ਜਾਵੇ। ਜੇ ਘਰ ਤੋਂ ਬਾਹਰ ਨਿਕਲਦੇ ਹੋ ਤਾਂ ਆ ਮੂੰਹ ਨੂੰ ਬਿਲਕੁਲ ਢੱਕ ਕੇ ਰੱਖੋ, ਪਾਣੀ ਦੀ ਵੱਧ ਤੋਂ ਵੱਧ ਵਰਤੋਂ ਕਰੋ, ਪਾਣੀ ਵੱਧ ਤੋਂ ਵੱਧ ਪੀਓ। ਇਹਨਾਂ ਚੀਜ਼ਾਂ ਦੇ ਨਾਲ ਕਿਤੇ ਨਾ ਕਿਤੇ ਖਿਆਲ ਰੱਖ ਕੇ ਜਿਹੜਾ ਕਿ ਅਸੀਂ ਗਰਮੀ ਦਾ ਜਿਹੜਾ ਜ਼ਿਆਦਾ ਗਲਤ ਪ੍ਰਭਾਵ ਪੈਂਦਾ ਜਾਂ ਕਿਸ ਤਰੀਕੇ ਦੀਆਂ ਦਿੱਕਤਾਂ ਦਾ ਵੀ ਸਾਨੂੰ ਸਾਹਮਣਾ ਕਰਨਾ ਪੈਂਦਾ ਤੇ ਉਸ ਤੋਂ ਬਚਿਆ ਜਾ ਸਕਦਾ ਹੈ। ਪਰ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਹਾਲਾਤ ਨੇ, ਇਹ ਤਪਸ਼, ਇਹ ਗਰਮੀ, ਇਹ ਪਾਰਾ ਹੋਰ ਵੀ ਵਾਧਾ ਹੋਇਆ ਨਜ਼ਰ ਆਵੇਗਾ, ਕਿਉਂਕਿ ਜਿਵੇਂ ਮੈਂ ਪਹਿਲਾਂ ਹੀ ਕਿਹਾ ਕਿ ਜੇ ਮਈ ਦਾ ਮਹੀਨਾ, ਉਸ ਤੋਂ ਬਾਅਦ ਚ ਜੇ ਜੂਨ ਦਾ ਮਹੀਨਾ ਵੀ ਆਉਣਾ ਹੈ, ਜੁਲਾਈ ਦਾ ਮਹੀਨਾ ਵੀ ਆਉਣਾ, ਤੇ ਉਸ ਦੇ ਨਾਲ ਹੋਰ ਵੀ ਦਿੱਕਤ ਜੋ ਕਿ ਵੱਧਦੀ ਹੋਈ ਨਜ਼ਰ ਆ ਸਕਦੀ ਹੈ। ਤਾਂ ਵੱਖ-ਵੱਖ ਜਗ੍ਹਾਵਾਂ ਤੋਂ ਤੁਹਾਨੂੰ ਅਸੀਂ ਤਸਵੀਰਾਂ ਵਿਖਾਵਾਂਗੇ ਕਿ ਫਿਲਹਾਲ ਇੱਕ ਵੱਜਿਆ ਹੋਇਆ ਹੈ, ਬਿਲਕੁਲ ਸਿਖਰ ਦੁਪਹਿਰ ਹੈ ਤੇ ਦੁਪਹਿਰ ਵੇਲੇ ਕਿਸ ਤਰੀਕੇ ਦੇ ਹਾਲਾਤ ਨੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਤੁਹਾਨੂੰ ਵੀ ਵਿਖਾਉਣ ਦੀ ਕੋਸ਼ਿਸ਼ ਕਰਾਂਗੇ। ਲੁਧਿਆਣਾ ਤੋਂ ਸਾਡੇ ਸਹਿਯੋਗੀ ਰਜਿੰਦਰ ਅਰੋੜਾ ਜੁੜ ਚੁੱਕੇ ਨੇ, ਉੱਥੇ ਹੀ ਮੋਹਾਲੀ ਤੋਂ ਸਾਡੇ ਸਹਿਯੋਗੀ ਮਨੋਜ ਰਾਠੀ ਜੁੜੇ ਹੋਏ ਨੇ। ਪਹਿਲਾਂ ਲੁਧਿਆਣਾ ਦਾ ਰੁਖ ਕਰਦੇ ਹਾਂ। ਰਜਿੰਦਰ, ਲੁਧਿਆਣਾ ਦੀ ਗੱਲ ਕੀਤੀ ਜਾਵੇ, ਪਹਿਲਾਂ ਤੇ ਵੀ ਜਾਣਕਾਰੀ ਦਿਓ ਕਿ ਫਿਲਹਾਲ ਟੈਂਪਰੇਚਰ ਕਿੰਨਾ ਲੁਧਿਆਣਾ ਦਾ, ਤਾਪਮਾਨ ਕਿੰਨਾ ਹੈ, ਤਾਂ ਬਿਲਕੁਲ ਸਿਖਰ ਦੁਪਹਿਰੇ ਕਿੰਨੀ ਕੁ ਗਰਮੀ ਦੀ ਤਪਸ਼ ਤੁਸੀਂ ਮਹਿਸੂਸ ਕਰ ਰਹੇ ਹੋ, ਲੋਕ ਮਹਿਸੂਸ ਕਰ ਰਹੇ ਨੇ, ਤਾਂ ਕਿਵੇਂ ਸਿੱਧੇ ਤੌਰ ਤੇ ਪ੍ਰਭਾਵ ਲੋਕਾਂ ਤੇ ਇਸ ਗਰਮੀ ਦਾ ਪੈ ਰਿਹਾ ਹੈ?
ਆ ਦੇਖੋ, ਬਿਲਕੁਲ ਪਰਮਿੰਦਰ, ਲੁਧਿਆਣਾ ਦੀ ਗੱਲ ਕਰੀਏ ਤਾਂ ਟੈਂਪਰੇਚਰ ਬਿਆਲੀ ਡਿਗਰੀ ਦੇ ਆਸ-ਪਾਸ ਜਿਹੜਾ ਦਰਜ ਕੀਤਾ ਗਿਆ ਔਰ ਇਸ ਦੇ ਨਾਲ ਨਾਲ ਮੌਸਮ ਵਿਭਾਗ ਦੀ ਮੰਨੀਏ ਤਾਂ ਪੰਜਾਬ ਭਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਜਿਹੜੀ ਹਲਕੀ ਤੋਂ ਦਰਮਿਆਨੀ ਕੱਲ ਤੋਂ ਜਿਹੜੀ ਮੌਸਮ ਦੇ ਵਿੱਚ ਤਬਦੀਲੀ ਤਬਦੀਲੀ ਜਿਹੜੀ ਆ ਜ਼ਰੂਰ ਦੇਖਣ ਨੂੰ ਮਿਲ ਸਕਦੀ ਆ। ਹਲਕੀ ਜਿਹੜੀ ਆ ਬਾਰਿਸ਼ ਉਹ ਹੋ ਸਕਦੀ ਆ, ਪਰ ਨਾਲ ਨਾਲ ਇਸ ਦੇ ਗੱਲ ਕਰੀਏ ਤਾਂ ਲੋਕ ਗਰਮੀ ਤੋਂ ਰਾਹਤ ਪਾਉਣ ਦੇ ਲਈ ਕਿਤੇ ਨਾ ਕਿਤੇ ਜਿਹੜਾ ਠੰਡੇ ਮਿੱਠੇ ਜਲ ਦਾ ਇਸਤੇਮਾਲ ਕਰ ਰਹੇ ਨੇ ਔਰ ਪਾਣੀ ਜ਼ਿਆਦਾਤਰ ਜਿਹੜਾ ਪੀ ਕੇ ਆਪਣਾ ਗੁਜ਼ਾਰਾ ਕਰ ਰਹੇ ਨੇ। ਪਰ ਦੂਸਰੇ ਪਾਸੇ ਲੋਕ ਜਿਹੜੇ ਸੜਕਾਂ ਤੇ ਆਵਾਜਾਈ ਕਰ ਰਹੇ ਨੇ, ਉਹ ਕਿਤੇ ਨਾ ਕਿਤੇ ਆਪਣਾ ਮੂੰਹ ਢੱਕ ਕੇ, ਮੂੰਹ ਬੰਨ੍ਹ ਕੇ ਜਿਹੜਾ ਸਫ਼ਰ ਕਰ ਰਹੇ ਨੇ। ਖਾਸ ਕਰ ਜਿਹੜੀਆਂ ਮਹਿਲਾਵਾਂ ਨੇ, ਉਹ ਵੀ ਕਿਤੇ ਨਾ ਕਿਤੇ ਆਪਣਾ ਮੂੰਹ ਢੱਕ ਕੇ ਜਿਹੜੀਆਂ ਸਫ਼ਰ ਕਰਦੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ, ਕਿਉਂਕਿ ਗਰਮੀ ਦੇ ਪ੍ਰਕੋਪ ਤੋਂ ਜਿਹੜਾ ਬਚਣ ਦੇ ਲਈ ਉਹਨਾਂ ਵੱਲੋਂ ਜਿਹੜੇ ਆ ਯਤਨ ਕੀਤੇ ਜਾ ਰਹੇ ਨੇ। ਇਸ ਦੇ ਨਾਲ ਨਾਲ ਅਗਰ ਗੱਲ ਕਰੀਏ, ਜਿਹੜੇ ਬੱਚੇ ਨੇ ਉਹ ਕਿਤੇ ਨਾ ਕਿਤੇ ਆ ਨਹਿਰ ਇੱਕ ਦੇਖ ਸਕਦੇ ਹੋ, ਉੱਥੇ ਜਿਹੜਾ ਨਹਾ ਕੇ ਆਪਣਾ ਜਿਹੜਾ ਸਮੇਂ ਹੈ, ਆਪਣਾ ਜਿਹੜਾ ਗਰਮੀ ਦਾ ਜਿਹੜਾ ਮੌਸਮ ਹੈਗਾ, ਉਸ ਤੋਂ ਬਚਾਅ ਕਰ ਰਹੇ ਨੇ। ਤਾਂ ਕਿਹਾ ਜਾ ਸਕਦਾ ਕਿ ਬੇਸ਼ੱਕ ਬੱਚੇ ਨਹਿਰ ਦੇ ਵਿੱਚ ਨਹਾ ਰਹੇ ਨੇ, ਤਾਂ ਦੂਸਰੇ ਪਾਸੇ ਲੋਕ ਜਿਹੜੇ ਨੇ ਉਹ ਮੂੰਹ ਤੇ ਆਪਣੇ ਮਾਸਕ ਜਾਂ ਰੁਮਾਲ ਬੰਨ੍ਹ ਕੇ ਜਿਹੜਾ ਸਫ਼ਰ ਕਰਦੇ ਹੋਏ ਵਿਖਾਈ ਦੇ ਰਹੇ ਨੇ। ਖਾਸ ਕਰ ਜਿਸ ਤਰੀਕੇ ਨਾਲ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਮਹਿਲਾਵਾਂ ਨੇ ਉਹ ਸਿਰ ਢੱਕ ਕੇ ਜਿਹੜਾ ਨਿਕਲ ਰਹੀਆਂ ਨੇ, ਕਿਉਂਕਿ ਬਿਆਲੀ ਡਿਗਰੀ ਦੇ ਕਰੀਬ ਜਿਹੜਾ ਟੈਂਪਰੇਚਰ ਹੈ ਉਹ ਜਿਹੜਾ ਦਰਜ ਕੀਤਾ ਗਿਆ ਔਰ ਇਸ ਦੇ ਨਾਲ ਨਾਲ ਜਿਹੜੇ ਲੋਕ ਨੇ ਉਹ ਕਿਤੇ ਨਾ ਕਿਤੇ ਆਪਣਾ ਜਿਹੜਾ ਗਰਮੀ ਤੋਂ ਬਚਣ ਦੇ ਲਈ ਬਚਾਅ ਕਰ ਰਹੇ ਨੇ। ਕੁਝ ਲੋਕ ਵੀ ਨੇ। ਬਾਈ ਜੀ, ਗਰਮੀ ਤੋਂ ਬਚਾਅ ਦੇ ਲਈ ਲਗਾਤਾਰ ਜਿਵੇਂ ਲੋਕ ਪ੍ਰਯਾਸ ਕਰ ਰਹੇ ਨੇ, ਦੂਸਰੇ ਪਾਸੇ ਬੱਚੇ ਵੀ ਜਿਹੜੇ ਨੇ ਨਹਾ ਨਹਾ ਰਹੇ ਨੇ ਨਹਿਰ ਤੇ।
ਹਾਂਜੀ ਹਾਂਜੀ ਗਰਮੀ ਦੇਖੋ, ਹਾਲੇ ਤਾਂ ਮਈ ਚੱਲ ਰਹੀ ਹੈ, ਇੰਨੀ ਬਿਆਲੀ ਡਿਗਰੀ ਤਰਤਾਲੀ ਡਿਗਰੀ ਦੇ ਕਰੀਬ ਟੈਂਪਰੇਚਰ ਹੋ ਚੁੱਕਾ ਹੈ ਤੇ ਇੰਨੀ ਗਰਮੀ ਆ, ਲੋਕ ਸਾਰੇ ਜਣੇ ਬਚਾਅ ਕਰਦੇ ਹੀ ਆ ਗਰਮੀ ਚੋਂ। ਪਾਣੀ ਦਾ ਬਹੁਤ ਸੇਵਨ, ਵੱਧ ਤੋਂ ਵੱਧ ਸੇਵਨ ਕਰਦੇ, ਪੀਣ ਦਾ, ਬੁੱਲ ਸੁੱਕਦੇ ਨੇ ਹਨਾ। ਤੇ ਆਹ ਬੱਚੇ ਦੇਖੋ ਇੱਥੇ ਨਹਾ ਰਹੇ ਨੇ ਨਹਿਰਾਂ 'ਚ ਆ ਕੇ। ਤੇ ਆਪਣਾ ਗਰਮੀ ਤੋਂ ਬਚਾਅ ਕਰਨ ਲਈ ਹਰ ਕੋਈ ਜਿੰਨਾ ਜਿੰਨੇ ਜੋਗਾ ਆਪਣਾ ਧਿਆਨ ਰੱਖਦਾ, ਪਾਣੀ ਦਾ ਸੇਵਨ ਵੱਧ ਤੋਂ ਵੱਧ ਕਰਦੇ ਨੇ ਲੋਕ। ਤੇ ਆ ਬੱਚੇ ਦੇਖ ਸਕਦੇ ਹੋ ਕਿਵੇਂ ਗਰਮੀਆਂ 'ਚ ਨਹਾ ਰਹੇ ਨੇ ਇੱਥੇ ਆ ਕੇ। ਅਸੀਂ ਲੋਕਾਂ ਨੂੰ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਅਪੀਲ ਕਰਦੇ ਹਾਂ ਵੀ ਘੱਟ ਤੋਂ ਘੱਟ ਘਰੋਂ ਨਿਕਲੋ, ਜੇ ਜ਼ਰੂਰਤ ਹੈ ਤੇ ਨਿਕਲੋ, ਤੇ ਜਿਹੜੇ ਵਾਹਨ ਨੇ ਇਹਨਾਂ ਦਾ ਸੇਵਨ ਘੱਟ ਕਰੋ। ਜਿਵੇਂ ਵਾਹਨ ਤੇ ਆਪਾਂ ਬਹੁਤ ਜ਼ਿਆਦਾ ਦੇਖੋ ਸੜਕਾਂ ਤੇ ਵਾਹਨ ਚੱਲ ਰਿਹਾ, ਜੋ ਕਿ ਪੋਲਿਊਸ਼ਨ ਕਰਕੇ ਗਰਮੀ ਦਾ ਜਿਹੜਾ ਗਰਮੀ ਵੱਧਦੀ ਹੈ। ਇਸ ਕਰਕੇ ਕੋਸ਼ਿਸ਼ ਕੀਤਾ ਜਾਵੇ, ਸਾਰੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਅਪੀਲ ਕਰਦਾ ਵੀ ਘੱਟ ਤੋਂ ਘੱਟ ਵਾਹਨ।
ਮਲਹੋਤਰਾ, ਇੱਕ ਇੱਕ ਕਿਤੇ ਹੋਰ ਵੀ ਇਹ ਦੇਖਣ ਨੂੰ ਮਿਲਿਆ, ਮੌਸਮ ਵਿਭਾਗ ਦੀ ਜਿਸ ਤਰੀਕੇ ਨਾਲ ਚੇਤਾਵਨੀ ਹੈ, ਕੱਲ ਤੋਂ ਜਿਹੜਾ ਮੌਸਮ ਦੇ ਵਿੱਚ ਥੋੜੀ ਬਹੁਤੀ ਤਬਦੀਲੀ ਦੇਖਣ ਨੂੰ ਮਿਲ ਸਕਦੀ, ਪਰ ਅੱਜ ਟੈਂਪਰੇਚਰ ਜਿਸ ਤਰੀਕੇ ਨਾਲ ਬਿਆਲੀ ਡਿਗਰੀ ਦਰਜ ਕੀਤਾ ਗਿਆ, ਤੁਸੀਂ ਕਹਿ ਰਹੇ ਹੋ ਲੋਕਾਂ ਨੂੰ ਘਰਾਂ ਤੋਂ ਬਾਹਰ ਨਾ ਨਿਕਲਿਆ ਜਾਵੇ, ਕਈ ਲੋਕ ਵਿਚਾਰੇ ਬਚਾਅ ਕਰ ਰਹੇ ਨੇ, ਆਪਣਾ ਮੂੰਹ ਜਿਹੜਾ ਫੇਸ ਕਵਰ ਕਰਕੇ ਚੱਲ ਰਹੇ ਨੇ।
ਮੈਂ ਉਹੀ ਕਹਿ ਰਿਹਾ ਜੀ, ਮੈਂ ਲੋਕਾਂ ਨੂੰ ਇਹੀ ਅਪੀਲ ਕਰ ਰਿਹਾ, ਲੋੜ ਪੈਣ ਤੇ ਹੀ ਘਰੋਂ ਨਿਕਲਿਆ ਜਾਵੇ ਤੇ ਕੋਸ਼ਿਸ਼ ਕਰੋ ਪਰ ਹੁਣ ਦੇਖੋ ਅੱਜ ਕੱਲ੍ਹ ਟਾਈਮ ਬਹੁਤ ਫਾਸਟ ਆ ਗਿਆ, ਇਹ ਨਹੀਂ ਕਹਿ ਸਕਦੇ ਸਾਈਕਲਾਂ 'ਤੇ ਸਾਈਕਲ ਦਾ ਉਪਯੋਗ ਵੱਧ ਕਰੋ, ਅਤੇ ਕਿਉਂਕਿ ਪੋਲਿਊਸ਼ਨ ਕਰਕੇ ਹੀ ਦੇਖੋ ਗਰਮੀ ਦਾ ਤਾਂ ਜਿਹੜਾ ਭਾਵ ਵੱਧਦਾ। ਇਸ ਕਰਕੇ ਜਿੰਨਾ ਬਚਾਅ ਕਰ ਸਕਦੇ ਹੋ, ਪੇੜ ਪੌਦੇ ਵੱਧ ਤੋਂ ਵੱਧ ਲਾਈਏ। ਆਪਾਂ ਨੂੰ ਪੇੜਾਂ ਦੇ ਉੱਤੇ ਅਸੀਂ ਹੁਣ ਚਲੋ ਵੈਸੇ ਅਸੀਂ ਸਮਾਜ ਸੇਵਕ ਹਾਂ, ਮੈਂ ਕੋਸ਼ਿਸ਼ ਕਰਦਾ, ਸਮਾਜ ਸੇਵਕ ਤਾਂ ਨਹੀਂ ਕਹਿ ਸਕਦਾ ਆਪਣੇ ਆਪ ਨੂੰ, ਕੋਸ਼ਿਸ਼ ਕਰਦੇ ਹਾਂ ਸਮਾਜ ਦੇ ਭਲੇ ਲਈ। ਅਸੀਂ ਹੁਣ ਬੇੜਾ ਚੱਕਿਆ ਜੀ, ਪਿੱਛੇ ਜੀ ਅਸੀਂ ਸੌ ਪੇੜ ਵੀ ਲਗਵਾਏ ਨੇ ਖੁਦ, ਔਰ ਸੌ ਪੇੜ ਲੋਕੀ ਤਾਂ ਫੋਟੋਆਂ ਖਿਚਾਉਣ ਦੀ, ਤੁਸੀਂ ਮੇਰੀ ਕਿਤੇ ਫੋਟੋ ਨਹੀਂ ਦੇਖੀ ਹੋਣੀ।
ਕਿਉਂਕਿ ਗਰਮੀ ਤੋਂ ਬਚਾਅ ਤਾਂ ਹੀ ਹੈ ਅਗਰ ਪੇੜ ਹੋਣਗੇ।
ਹਾਂ, ਬਚਾਅ ਤਾਂ ਹੀ ਹੈ ਪੇੜ। ਅਸੀਂ ਦੇਖੋ ਲੋਕਾਂ ਦੇ ਬਚਾਅ ਲਈ ਇਹ ਲੋਕੀ ਤਾਂ ਫੋਟੋਆਂ ਖਿਚਾ ਕੇ ਸੌ ਪੇੜ ਲਾ ਤੇ ਪੰਜ ਸੌ ਪੇੜ ਲਵਾ ਤੇ ਹਜ਼ਾਰ, ਪਰ ਤੁਸੀਂ ਪੰਜ ਸੌ ਦੀ ਜਗ੍ਹਾ ਬ੍ਰਦਰ ਸੌ ਪੇੜ ਹੀ ਲਾਓ। ਬਟ ਕੋਸ਼ਿਸ਼ ਕਰੋ ਸਵੇਰੇ ਇੱਕ ਘੰਟਾ ਦੋ ਘੰਟੇ ਕੱਢ ਕੇ ਉਹਨਾਂ ਨੂੰ ਪਾਣੀ ਜ਼ਰੂਰ ਦੇਣਾ, ਤਾਂ ਕਿ ਉਹ ਜਿਹੜਾ ਤੁਸੀਂ ਪੌਦਾ ਲਾਇਆ ਉਹ ਫਲ ਸਕੇ, ਹਨਾ।
ਤਾਂ ਲੋਕ ਕਿਤੇ ਨਾ ਕਿਤੇ ਪੇੜ ਲਗਾਉਣ ਦੀ ਗੱਲ ਕਰ ਰਹੇ ਨੇ ਕਿ ਬਚਿਆ ਜਾ ਸਕੇ, ਦੂਸਰੇ ਪਾਸੇ ਗਰਮੀ ਦੇ ਪ੍ਰਕੋਪ ਤੋਂ।
ਰਜਿੰਦਰ, ਜਿਵੇਂ ਅਸੀਂ ਤਸਵੀਰਾਂ ਵੀ ਵੇਖ ਪਾ ਰਹੇ ਹਾਂ, ਤੁਸੀਂ ਵੀ ਤਸਵੀਰਾਂ ਵਿਖਾ ਰਹੇ ਹੋ ਕਿ ਬੱਚੇ ਜੋ ਕਿ ਕੁਝ ਨਹਿਰ ਦੇ ਵਿੱਚ ਨਹਾਉਂਦੇ ਹੋਏ ਨਜ਼ਰ ਆ ਰਹੇ ਨੇ, ਪਰ ਇਹ ਵੀ ਜ਼ਰੂਰ ਜਾਣਕਾਰੀ ਦਿਓ ਕਿ ਜਿੱਥੇ ਬੱਚੇ ਨਹਾ ਰਹੇ ਨੇ ਕਿ ਉੱਥੇ ਕੋਈ ਚੇਤਾਵਨੀ ਬੋਰਡ ਲਗਾਇਆ ਗਿਆ, ਕਿਉਂਕਿ ਅਸੀਂ ਇਹ ਵੀ ਚੰਗੀ ਤਰ੍ਹਾਂ ਸਮਝਦੇ ਹਾਂ ਕਿ ਅਜਿਹੇ ਮੌਸਮ ਦੇ ਵਿੱਚ ਕਈ ਵਾਰ ਅਣਸੁਖਾਵੀਆਂ ਘਟਨਾਵਾਂ ਵੀ ਵਾਪਰ ਜਾਂਦੀਆਂ ਨੇ, ਉਸ ਤੋਂ ਕਿਵੇਂ ਬਚਿਆ ਜਾਵੇ? ਕਿ ਉਹ ਪ੍ਰਸ਼ਾਸਨ ਦੇ ਵੱਲੋਂ ਉਸ ਤੇ ਨਜ਼ਰ ਰੱਖੀ ਜਾ ਰਹੀ ਹੈ, ਕੋਈ ਮੌਕੇ ਤੇ ਚੇਤਾਵਨੀ ਬੋਰਡ ਹੈ?
ਆ ਬਿਲਕੁਲ ਪਰਮਿੰਦਰ, ਦੇਖਿਆ ਜਾ ਰਿਹਾ ਕਿ ਨਹਿਰ ਦੇ ਆਲੇ ਦੁਆਲੇ ਕੋਈ ਵੀ ਅਜਿਹਾ ਚੇਤਾਵਨੀ ਵਾਲਾ ਬੋਰਡ ਨਹੀਂ ਹੈ ਕਿ ਜਿਸ ਦੇ ਬਾਰੇ ਲੋਕਾਂ ਨੂੰ ਜਾਣਕਾਰੀ ਦਿੱਤੀ ਜਾ ਸਕੇ, ਕਿਉਂਕਿ ਨਹਿਰਾਂ ਅਗਰ ਗੱਲ ਕਰੀਏ ਤਾਂ ਪੱਕੀਆਂ ਨੇ, ਪਹਿਲਾਂ ਕੱਚੀਆਂ ਨਹਿਰਾਂ ਹੁੰਦੀਆਂ ਸੀ ਤਾਂ ਉੱਥੇ ਕਈ ਤਰ੍ਹਾਂ ਦੀ ਜਿਹੜੀ ਡੁੱਬਣ ਦੀ ਆਸ਼ੰਕਾ ਹੁੰਦੀ ਸੀ, ਇੱਥੋਂ ਕੋਈ ਨਿਕਲਣ ਦੀ ਵੀ ਕੋਈ ਜਿਹੜੇ ਅਸਾਰ ਨਹੀਂ।
ਹੂੰ
ਲੇਕਿਨ ਜਿਸ ਤਰੀਕੇ ਨਾਲ ਜਿਹੜੇ ਬੱਚੇ ਤੈਰਨਾ ਜਾਣਦੇ ਨੇ ਉਹ ਕੇਵਲ ਉਹ ਇਹਨਾਂ ਬੱਸਾਂ ਦੇ ਵਿੱਚ ਜ਼ਰੂਰ ਜਿਹੜੇ ਨੇ ਨਹਾ ਰਹੇ ਨੇ, ਔਰ ਇਹ ਕਿਹਾ ਜਾ ਸਕਦਾ ਕਿ ਬੱਚੇ ਜਿਹੜੇ ਨੇ ਉਹ ਤੈਰਦੇ ਹੋਏ ਵਿਖਾਈ ਦੇ ਰਹੇ ਨੇ, ਔਰ ਇਸ ਦੇ ਨਾਲ ਨਾਲ ਗਰਮੀ ਤੋਂ ਜ਼ਰੂਰ ਬਚਿਆ ਜਾ ਰਿਹਾ, ਪਰ ਕੋਈ ਵੀ ਇੱਥੇ ਜਿਹੜੀ ਤਸਵੀਰ ਹੈ ਉਹ ਬੋਰਡ ਵਾਲੀ ਸਾਹਮਣੇ ਨਹੀਂ ਆ ਰਹੀ ਕਿ ਕਿਸੇ ਤਰੀਕੇ ਦਾ ਚੇਤਾਵਨੀ ਵਾਲਾ ਜਿਹੜਾ ਬੋਰਡ ਹੈ ਉਹ ਲੱਗਿਆ ਹੋਵੇ। ਔਰ ਇਹ ਕਿਹਾ ਜਾ ਸਕਦਾ ਕਿ ਬੇਸ਼ੱਕ ਪ੍ਰਸ਼ਾਸਨ ਦੇ ਨੱਕ ਦੇ ਹੇਠ ਜਿਹੜਾ ਇਹ ਬੱਚੇ ਨੇ ਇੱਥੇ ਨਿਯਮਾਂ ਦਾ ਉਲੰਘਣ ਵੀ ਕਰ ਰਹੇ ਨੇ, ਪਰ ਦੂਸਰੇ ਪਾਸੇ ਇਹ ਕਿਹਾ ਜਾ ਸਕਦਾ ਕਿ ਗਰਮੀ ਤੋਂ ਬਚਾ।
ਜੀ
ਇੱਕ ਬੱਚੇ ਜਿਹੜੇ ਇੱਥੇ ਨਹਾ ਰਹੇ ਨੇ, ਲੱਗਦਾ ਕਿਤੇ ਨਾ ਕਿਤੇ ਵੱਡਾ ਹਾਦਸਾ ਵੀ ਹੋ ਸਕਦਾ।
ਹੁੰਦਾ ਜੀ, ਵੱਡੇ ਹਾਦਸੇ ਬਹੁਤ ਹੁੰਦੇ ਨੇ। ਅੱਜ ਤੋਂ ਚਾਰ ਪੰਜ ਸਾਲ ਪੁਰਾਣੀ ਗੱਲ ਹੈ, ਅਸੀਂ ਸਗੋਂ ਬੱਚਿਆਂ ਨੂੰ ਪੁਲਿਸ ਮਨਾ ਕਰਦੀ ਹੈ, ਪਰ ਗਰਮੀ ਦਾ ਉਹ ਦੇਖ ਕੇ ਪੁਲਿਸ ਵਾਲੇ ਥੋੜ੍ਹਾ ਜਿਹਾ ਲੀਨੀਅੰਟ ਹੋ ਜਾਂਦੇ ਨੇ, ਪਰ ਇਹਨਾਂ ਨੂੰ ਮਨਾ ਕਰਨਾ ਚਾਹੀਦਾ। ਅਤੇ ਪਿੱਛੇ ਜੀ ਅੱਜ ਤੋਂ ਚਾਰ ਪੰਜ ਸਾਲ, ਸ਼ਾਇਦ ਸੱਤ ਸਾਲ ਪੁਰਾਣੀ ਗੱਲ ਹੈ, ਇੱਥੇ ਇੱਕ ਤਾਰ ਗਿਰ ਗਈ ਸੀ ਬਿਜਲੀ ਦੀ। ਤਾਰ ਗਿਰਨ ਨਾਲ ਇੱਥੋਂ ਲੈ ਕੇ ਦੁਗਰੀ ਨਹਿਰ ਤੋਂ ਲੈ ਕੇ ਗਿੱਲ ਤੱਕ ਉਸ ਤਾਰ ਦਾ ਕਰੰਟ ਆਇਆ ਸੀ ਤੇ ਕਈ ਬੱਚੇ ਮਤਲਬ ਵਿਚਾਰੇ ਇਹ 'ਚ ਹਾਦਸੇ ਦਾ ਸ਼ਿਕਾਰ ਹੋ ਗਏ ਸੀ, ਮਰ ਗਏ ਸੀਗੇ, ਤੇ ਕਈਆਂ ਦੀ ਤਾਂ ਬੋਡੀਜ਼ ਹੀ ਨਹੀਂ ਮਿਲੀਆਂ। ਬਹੁਤ ਸਾਰੇ ਬੱਚੇ ਐਸੇ ਹੋਏ ਸੀਗੇ। ਸੋ ਅਸੀਂ ਕਈ ਵਾਰੀ ਇਹਨਾਂ ਨੂੰ ਰੋਕਦੇ ਵੀ ਹਾਂ, ਪਰ ਗਰਮੀ ਦੇਖਦੇ ਥੋੜ੍ਹਾ ਜਿਹਾ ਇਹ ਹੁੰਦਾ ਵੀ ਚੱਲ ਯਾਰ ਵਿਚਾਰੇ ਗਰੀਬ ਆਦਮੀ ਕਿੱਦਾਂ ਰੋਕੂਗਾ।
ਤਾਂ ਇਹ ਕਿਹਾ ਜਾ ਸਕਦਾ ਹੈ ਕਿ ਬੇਸ਼ੱਕ ਇੱਥੇ ਵੱਡਾ ਹਾਦਸਾ ਹੋ ਚੁੱਕਿਆ, ਪਰ ਕਿਸੇ
ਆ ਠੀਕ ਹੈ ਜਿੰਦਰ, ਲਗਾਤਾਰ ਬਣੇ ਰਹੋ ਤੁਸੀਂ, ਲੁਧਿਆਣਾ ਦੀਆਂ ਤਸਵੀਰਾਂ ਵਿਖਾਉਂਦੇ ਰਹੋ। ਅਸੀਂ ਹੁਣ ਮੋਹਾਲੀ ਦਾ ਰੁਖ ਕਰਾਂਗੇ। ਮੋਹਾਲੀ ਤੋਂ ਸਾਡੇ ਸਹਿਯੋਗੀ ਮਨੋਜ ਰਾਠੀ ਜੁੜੇ ਹੋਏ ਨੇ। ਆ ਮਨੋਜ, ਮੋਹਾਲੀ ਦੇ ਫਿਲਹਾਲ ਕਿਸ ਤਰੀਕੇ ਦੇ ਹਾਲਾਤ ਨੇ? ਜਿਵੇਂ ਅਸੀਂ ਤਸਵੀਰਾਂ ਵੇਖ ਪਾ ਰਹੇ ਹਾਂ ਕਿ ਕਿਵੇਂ ਅੱਤ ਦੀ ਗਰਮੀ ਦੇ ਵਿੱਚ, ਗਰਮੀ ਦੀ ਤਪਸ਼ ਦੇ ਵਿੱਚ ਸਿਖਰ ਦੁਪਹਿਰੇ ਗੰਨੇ ਦੇ ਰਸ ਦਾ ਵੀ ਲੋਕਾਂ ਦੇ ਵੱਲੋਂ ਸਹਾਰਾ ਲਿਆ ਜਾ ਰਿਹਾ।
ਅ, ਦੇਖੋ ਪਰਮਿੰਦਰ, ਅ, ਜਿੱਦਾਂ ਮੇਰੇ ਸਹਿਯੋਗੀ ਵੀ ਦੱਸ ਰਹੇ ਸੀਗੇ, ਕਿਉਂਕਿ ਮੌਸਮ ਵਿਭਾਗ ਵੱਲੋਂ ਵੀ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਆਉਣ ਵਾਲੇ ਸਮੇਂ 'ਚ ਵੀ ਗਰਮੀ ਦਾ ਕਹਿਰ ਜ਼ਰੂਰ ਵੇਖਣ ਨੂੰ ਮਿਲ ਰਿਹਾ ਔਰ ਟੈਂਪਰੇਚਰ ਲਗਾਤਾਰ ਵਧਿਆ ਹੈ ਪੰਤਾਲੀ ਡਿਗਰੀ ਤੱਕ। ਬਠਿੰਡਾ, ਅੰਮ੍ਰਿਤਸਰ, ਜਿਹੜੇ ਵੀ ਸਾਊਥ ਵੈਸਟਰਨ ਜਿਹੜੇ ਪੰਜਾਬ ਦੇ ਏਰੀਆ ਨੇ, ਉੱਥੇ ਟੈਂਪਰੇਚਰ ਵੱਧ ਰਿਹਾ ਹੈ। ਚੰਡੀਗੜ੍ਹ ਸਮੇਤ ਪੰਜਾਬ, ਹਰਿਆਣਾ ਦੇ ਕਈ, ਅਸੀਂ ਮੌਜੂਦ ਹਾਂ ਪੰਜਾਬ ਹਰਿਆਣਾ ਬਾਰਡਰ ਯਾਨੀ ਕਿ ਮੋਹਾਲੀ ਏਰੀਆ ਦੇ ਵਿੱਚ ਮੌਜੂਦ ਹੈ। ਔਰ ਜਿਸ ਤਰ੍ਹਾਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ ਕਿ ਜਿਹੜਾ ਕਿਉਂਕਿ ਗਰਮੀ ਤੋਂ ਬਚਣ ਲਈ ਕਿਸ ਤਰ੍ਹਾਂ ਦੇ ਆ ਜਿਹੜੀ ਹੈਗੀ ਹੈ ਉਹ ਕਰ ਸਕਦੀ ਹੈ, ਕਿਉਂਕਿ ਜਿਹੜੇ ਲੋਕ ਵਰਕਿੰਗ ਨੇ ਜਾਂ ਜਿਹੜੇ ਪਿੰਡਾਂ ਦੇ ਲੋਕ ਨੇ, ਜਿਹੜੇ ਖੇਤਾਂ 'ਚ ਕੰਮ ਕਰ ਰਹੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੀ ਰਾਹਤ, ਕਿਉਂਕਿ ਠੰਡ ਤੋਂ ਜ਼ਰੂਰ, ਕਿਉਂਕਿ ਤੁਸੀਂ ਦੇਖੋ ਕਿ ਚਾਹੇ ਉਹ ਲੈਮਨ ਸੋਡਾ ਹੋਵੇ, ਚਾਹੇ ਉਹ ਗੰਨੇ ਦਾ ਰਸ ਹੋਵੇ, ਇਹ ਲਗਾਤਾਰ ਜਿਹੜਾ ਹੈਗਾ ਇਹਦੀ ਵਿਕਰੀ ਵੀ ਜ਼ਿਆਦਾ ਸ਼ੁਰੂ ਹੋਈ ਹੈ। ਔਰ ਕਿਉਂਕਿ ਗਰਮੀ ਦਾ ਕਹਿਰ, ਕਿਉਂਕਿ ਪੀਕ ਆਵਰਸ ਹੈ ਔਰ ਮ- ਅ, ਜਿੱਦਾਂ ਤੁਸੀਂ ਵੀ ਜ਼ਿਕਰ ਕਰ ਰਹੇ ਸੀਗੇ, ਹੈਲਥ ਡਿਪਾਰਟਮੈਂਟ ਵੀ ਕਿਸ ਤਰ੍ਹਾਂ ਦੀ ਉਹ ਕਰ ਰਿਹਾ, ਪਹਿਲਾਂ ਉਹਨਾਂ ਨਾਲ ਵੀ ਉਹ- ਉਹਦੇ ਬਾਰੇ ਵੀ ਜਾਣਕਾਰੀ ਦੇਵਾਂਗੇ। ਕੁਝ ਲੋਕ ਸਾਡੇ ਨਾਲ ਜੁੜੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਗਰਮੀ ਲਗਾਤਾਰ ਵੱਧ ਰਹੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਤੁਸੀਂ ਲਗਾਤਾਰ ਕੰਮ ਵੀ ਕਰਦੇ ਹੋ, ਟਰੈਕਟਰ ਟਰਾਲੀ ਲੈ ਕੇ ਆਏ ਹੋ ਤੁਸੀਂ।
हाँ जी हाँ जी, गर्मी बहुत है देखो जी, इसलिए हम गन्ने के रस का सहारा ले रहे हैं। गर्मी का चालीस पैंतालीस डिग्री तापमान हो चुका है। गर्मी का कहर दिन पर दिन बढ़ता जा रहा है। जैसे मई जून में आपको पता है पूरी गर्मी पड़ती है, इसलिए शिकंजमी और हम रस का सहारा ले रहे हैं। लेबर वाले हैं हमारे साथ, उनको ठंडा पिला रहे हैं कि ताकि कुछ गर्मी से राहत मिल सके।
ਯਾਨੀ ਤੁਸੀਂ ਲੇਬਰ ਵਾਲੇ ਨੂੰ ਲੈ ਕੇ ਆਏ ਹੋ ਸਾਰਿਆਂ ਨੂੰ?
हाँ जी हाँ, हम लेके आए हैं ताकि गर्मी से कुछ राहत मिल सके उनको, इसलिए उनको ठंडा मतलब पिला रहे हैं।
ਅੱਛਾ, ਤੇ ਸਰ ਤੁਸੀਂ ਵੀ ਪੀਣ ਆਏ ਹੋ?
हाँ जी हाँ।
ਅਸੀਂ ਸਰ ਰਸ ਪੀਣ ਆਏ ਆ, ਕੈਂਟ ਤੋਂ ਆਇਆ ਸੀਗਾ।
ਅੱਛਾ, ਗਰਮੀ ਜ਼ਿਆਦਾ ਹੈ,
ਗਰਮੀ ਬਹੁਤ ਜ਼ਿਆਦਾ ਆ ਤੇ ਤਾਂ ਕਰਕੇ ਹੁਣ ਦੂਜੇ ਵਾਰੀ ਪੀਣ ਲੱਗਿਆ।
ਦੂਜੀ ਵਾਰੀ ਪੀ ਰਹੇ ਹੋ?
ਹਾਂ, ਪਹਿਲਾਂ ਤੋਪਖਾਨਾ ਬਾਜ਼ਾਰ ਤੋਂ ਪੀ ਕੇ ਆਇਆ, ਹੁਣ ਇੱਥੇ ਆ ਕੇ ਪੀਣ ਲੱਗਿਆ।
ਅੱਛਾ, ਤੇ ਹੁਣ ਯਾਨੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਗਰਮੀ ਹੈ, ਕਿਉਂਕਿ ਵੱਧ ਰਹੀ ਹੈ, ਤੇ ਕਿਉਂਕਿ ਇਹ ਇੱਕ ਸੌਖਾ ਤਰੀਕਾ ਹੈ ਕਿ ਥੋੜੀ ਜਿਹੀ ਠੰਡਕ ਤਾਂ ਮਿਲਦੀ ਹੈ,
ਗਰਮ ਗਰਮੀ ਬਹੁਤ ਹੀ ਜ਼ਿਆਦਾ ਆ, ਜ਼ਿਆਦਾ ਵੱਧਦੀ ਜਾ ਰਹੀ ਆ। ਥੋੜੀ ਜਿਹੀ ਮਤਲਬ ਕਿ ਦੋ ਘੰਟੇ ਵਾਸਤੇ ਤਾਂ ਨਹੀਂ ਬਣਦੀ, ਪਰ ਇੱਕ ਘੰਟੇ ਵਾਸਤੇ ਤਾਂ ਬਣ ਜਾਂਦੀ ਬਣ ਜਾਂਦੀ।
ਇੱਕ ਘੰਟੇ ਵਾਸਤੇ ਥੋੜੀ ਜਿਹੀ ਹੈਗੀ ਹੈ। ਤਾਂ ਬਿਲਕੁਲ ਅ, ਪਰਮਿੰਦਰ, ਕਿਉਂਕਿ ਲਗਾਤਾਰ ਜਿਹੜਾ ਟੈਂਪਰੇਚਰ ਵਧਿਆ ਹੈ, ਉਹਦੇ ਵਿੱਚ ਇਹ ਬਹੁਤ ਵਧੀਆ ਹੈ ਕਿ ਅ, ਗੰਨੇ ਦਾ ਰਸ ਜਾਂ ਫਿਰ ਲੈਮਨ ਸੋਡਾ ਅ, ਜਿਹੜੇ ਇਹਨਾਂ ਦੀ ਜਿਹੜੀ ਵਿਕਰੀ ਹੈ ਉਹ ਵੀ ਜ਼ਿਆਦਾ ਅ, ਜੀ
ਆ ਮਨੋਜ, ਗੰਨੇ ਦੇ ਰਸ ਵਾਲੇ ਨਾਲ ਵੀ ਗੱਲ ਕਰ ਲਓ, ਉਹ ਵੀ ਜ਼ਿਆਦਾ ਬਿਹਤਰ ਦੱਸ ਸਕਦੇ ਨੇ ਕਿ ਪਿਛਲੇ ਚਾਰ ਪੰਜ ਦਿਨਾਂ ਦੇ ਹਫ਼ਤੇ ਦੇ ਵਿੱਚ ਕਿਵੇਂ ਉਹਨਾਂ ਦੀ ਗਾਹਕੀ ਵਧੀ ਹੈ, ਕਿਵੇਂ ਲੋਕ ਗੰਨੇ ਦੇ ਰਸ ਦਾ ਸਹਾਰਾ ਲੈ ਰਹੇ ਨੇ।
ਬਿਲਕੁਲ ਬਿਲਕੁਲ ਅ, ਪਰਮਿੰਦਰ, ਕਿਉਂਕਿ ਜਿਸ ਤਰ੍ਹਾਂ ਦੀ ਸਿਚੁਏਸ਼ਨ ਹੈ, ਟੈਂਪਰੇਚਰ ਵਧ ਰਿਹਾ ਹੈ, भैया गर्मी लगातार बढ़ रही है, तो आपकी भी सेल में कुछ हुआ है चार पांच दिनों से, थोड़ा बताओ।
हाँ जी हाँ जी, जरूर हुआ है जी। गर्मी के कारण सेल तो है ही है जी। हाँ।
अच्छा, क्योंकि आप तो मेन हाईवे पे खड़े हो, तो बिक्री वगैरह हो रही है अब ठीक ठाक?
हाँ, ठीक है जी।
अच्छा, तो इस टाइम में तो होता है बिक्री आपका है?
हाँ जी, इस टाइम तो बहुत बिक्री है जी।
इस टाइम बिक्री है, कितने निकाल लेते हो दिन में गिलास?
हाँ, यहाँ से जी दो सौ के लगभग है जी।
दो सौ के लगभग निकाल लेते ਹੋ। ਤੇ ਪਰਮਿੰਦਰ, ਕਿਉਂਕਿ ਹੁਣ ਇਹਨਾਂ ਦੀ ਵਿਕਰੀ ਜਿਹੜੀ ਸੇਲ ਹੈ ਉਹ ਵਧੀ ਹੈ, ਕਿਉਂਕਿ ਗਰਮੀ ਲਗਾਤਾਰ ਵੱਧ ਰਹੀ ਹੈ। ਔਰ ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਲੋਕਾਂ ਨਾਲ ਵੀ ਅਸੀਂ ਗੱਲਬਾਤ ਕੀਤੀ, ਕਿਉਂਕਿ ਬਹੁਤ ਜ਼ਰੂਰੀ ਹੈ, ਔਰ ਡਾਕਟਰਸ ਵੱਲੋਂ, ਹੈਲਥ ਡਿਪਾਰਟਮੈਂਟ ਵੱਲੋਂ ਵੀ ਇਹ ਲੋਕਾਂ ਨੂੰ ਹਿਦਾਇਤਾਂ ਦਿੱਤੀ ਜਾ ਰਹੀ ਹੈ ਕਿ ਪੀਕ ਆਵਰਸ ਦੇ ਵਿੱਚ ਕਿਸ ਤਰ੍ਹਾਂ ਦਾ ਧਿਆਨ ਰੱਖਣਾ ਹੈ।
ਜੀ
ਪਹਿਲੇ ਪਹਿਲੀ ਗੱਲ ਇਹਦੇ ਵਿੱਚ ਪੀਕ ਆਵਰਸ ਜੇ ਹੋ ਸਕੇ ਤਾਂ ਤੁਸੀਂ ਘਰ ਤੋਂ ਨਾ ਨਿਕਲੋ, ਜੇਕਰ ਤੁਸੀਂ ਘਰ ਤੋਂ ਨਿਕਲਣਾ ਹੈ ਤਾਂ ਤੁਸੀਂ ਕਵਰ ਕਰਕੇ ਰੱਖੋ। ਦੂਜੀ ਗੱਲ, ਨਿੰਬੂ ਪਾਣੀ ਤੇ ਪਾਣੀ ਦਾ ਸੇਵਨ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਕਰਨਾ ਹੈ। ਇਸ ਤੋਂ ਇਲਾਵਾ ਜੇ ਅਸੀਂ ਗੱਲ ਕਰ ਲਈਏ, ਇਮਿਊਨਿਟੀ ਸਿਸਟਮ ਜਿਹੜਾ ਉਹ ਵੀਕ ਨਹੀਂ ਹੋਣ ਦੇਣਾ, ਇਮਿਊਨਿਟੀ ਸਿਸਟਮ ਨੂੰ ਠੀਕ ਰੱਖਣਾ ਹੈ, ਕਿਉਂਕਿ ਇਸ ਟਾਈਮ ਜਿਹੜੇ ਪੇਸ਼ੈਂਟਸ ਆ ਰਹੇ ਨੇ ਹਸਪੀਟਲਸ ਦੇ ਵਿੱਚ, ਜਿਹੜੇ ਪੇਸ਼ੈਂਟਸ ਆ ਰਹੇ ਹੈ ਉਹਨਾਂ ਨੂੰ ਜਾਂ ਤਾਂ ਦਸਤ ਲੱਗ ਰਿਹਾ ਹੈ ਜਾਂ ਉਹਨਾਂ ਨੂੰ ਪ੍ਰੋਬਲਮ ਜਿਹੜੀ ਆ ਰਹੀ ਹੈ, ਜਿਸ ਕਰਕੇ ਕਿਉਂਕਿ ਇਹ ਗਰਮੀ ਦੀ ਵਜ੍ਹਾ ਦੇ ਨਾਲ ਗਰਮੀ ਦੀ ਵਜ੍ਹਾ ਦੇ ਨਾਲ ਕਿਉਂਕਿ ਹੁਣ ਤੁਸੀਂ ਦੇਖੋ ਕਿ ਟੈਂਪਰੇਚਰ ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ ਤੱਕ ਪਹੁੰਚ ਚੁੱਕਿਆ ਹੈ, ਤਾਂ ਕਹਿ ਸਕਦੇ ਹਾਂ ਕਿ ਬਹੁਤ ਬਚਣ ਦੀ ਲੋੜ ਹੈ ਔਰ ਇਸ ਕਰਕੇ ਧਿਆਨ।
ਜੀ ਬਿਲਕੁਲ ਠੀਕ ਹੈ ਮਨੋਜ, ਪੂਰੀਆਂ ਤਸਵੀਰਾਂ ਵਿਖਾਉਣ ਲਈ ਲਗਾਤਾਰ ਤਸਵੀਰਾਂ ਜ਼ਰੂਰ ਵਿਖਾਉਂਦੇ ਰਹੋ ਮੋਹਾਲੀ ਤੋਂ। ਹੁਣ ਅਸੀਂ ਰੁਖ ਕਰਾਂਗੇ ਬਿਆਸ ਦਾ। ਬਿਆਸ ਤੋਂ ਸਾਡੇ ਸਹਿਯੋਗੀ ਗੁਰਦਰਸ਼ਨ ਸਿੰਘ ਜੁੜ ਚੁੱਕੇ ਨੇ। ਆ ਗੁਰਦਰਸ਼ਨ, ਜਿਵੇਂ ਅਸੀਂ ਤਸਵੀਰਾਂ ਵਿਖਾਈਆਂ ਲੁਧਿਆਣਾ ਦੀਆਂ, ਮੋਹਾਲੀ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਬਿਆਸ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਨੇ ਇਸ ਵੇਲੇ? ਬਿਆਸ ਦਾ ਕਿੰਨਾ ਟੈਂਪਰੇਚਰ ਹੈ, ਤਾਂ ਆਮ ਜਨਤਾ ਦੀ, ਆਮ ਲੋਕਾਂ ਦੀ ਕਿਵੇਂ ਮੁਸ਼ਕਲ ਇਸ ਗਰਮੀ ਦੇ ਵਿੱਚ ਵੱਧਦੀ ਹੋਈ ਨਜ਼ਰ ਆ ਰਹੀ ਹੈ?
ਜੀ ਪਰਮਿੰਦਰ, ਬਿਆਸ ਦੇ ਹਾਲਾਤਾਂ ਦੀ ਜੇਕਰ ਗੱਲ ਕਰੀਏ ਤਾਂ ਕਰੀਬ ਚਾਲੀ ਡਿਗਰੀ ਟੈਂਪਰੇਚਰ ਜਿਹੜਾ ਹੈਗਾ ਉਹ ਅੱਜ ਦਾ ਫਿਲਹਾਲ ਦੇਖਣ ਨੂੰ ਮਿਲ ਰਿਹਾ ਹੈ। ਹੁਣ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਤਸਵੀਰਾਂ ਜਿਹੜੀਆਂ ਨੇ ਅਸੀਂ ਬਿਆਸ ਦੇ ਆਰਜੀ ਬੱਸ ਅੱਡੇ ਤੋਂ ਦਿਖਾ ਰਹੇ ਹਾਂ, ਕਿਉਂਕਿ ਅੰਮ੍ਰਿਤਸਰ ਜਲੰਧਰ ਮੁੱਖ ਮਾਰਗ ਦੀਆਂ ਤਸਵੀਰਾਂ ਨੇ, ਜਿੱਥੇ ਇੱਕ ਵੱਡੀ ਸਮੱਸਿਆ ਵੀ ਹੈਗੀ ਹੈ ਔਰ ਜਿਸ ਤਰ੍ਹਾਂ ਦੇ ਗਰਮੀ ਦੇ ਹਾਲਾਤ ਹੈਗੇ ਆ, ਕਾਫੀ ਲੋਕ ਜਿਹੜੇ ਨੇ ਉਹ ਇੱਥੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਕੁਝ ਇੱਕ ਬਜ਼ੁਰਗ ਵੀ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਨਾਲ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ ਬੱਸ ਅੱਡੇ ਤੇ ਕੋਈ ਵੀ ਸ਼ੈੱਡ ਨਾ ਹੋਣ ਕਾਰਨ, ਪਾਣੀ ਦੀ ਕੋਈ ਸੁਵਿਧਾ ਨਾ ਹੋਣ ਕਾਰਨ ਪਰੇਸ਼ਾਨੀ ਜਿਹੜੀ ਹੈਗੀ ਆ ਉਹ ਦੇਖਣ ਨੂੰ ਮਿਲਦੀ ਹੈ। ਖੈਰ, ਕੀ ਨਾਮ ਹੈਗਾ ਅੰਕਲ, ਤੁਸੀਂ ਕਿੱਥੋਂ ਆਏ ਹੋ?
अजमेर अजमेर सिंह।
अजमेर से, राजस्थान से,
नहीं नहीं, लाडवा डिस्ट्रिक्ट कुरुक्षेत्र।
कुरुक्षेत्र से। तो यहाँ पे कैसे है गर्मी, कैसे देख रहे हो?
बहुत गर्मी हो रही है, एक घंटे से खड़े, कोई यहाँ ना तो पानी की सुविधा है और ना कोई ऊपर कोई धूप की बहुत टेम्परेचर काफ़ी है। काफ़ी
ਕਿੰਨੇ ਕੁ ਲੋਕ ਜਿਹੜੇ ਹੈਗੇ ਆ ਉਹ ਗਰਮੀ ਦੇ ਕਾਰਨ ਇੱਥੇ ਜਿਹੜਾ ਬੱਸ ਅੱਡੇ ਤੇ, ਕਿਉਂਕਿ ਰੂਟੀਨ।
कम से कम सौ बंदे खड़े यहाँ पर, लेडीज भी खड़ी, बच्चे भी खड़े छोटे छोटे।
ਠੀਕ ਹੈ ਪਰਮਿੰਦਰ, ਇੱਕ ਚੀਜ਼ ਹੋਰ ਦੱਸ ਦਈਏ ਕਿ ਜਿੱਦਾਂ ਦਾ ਹੁਣ ਗਰਮੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜੋ ਮੌਸਮ ਵਿਭਾਗ ਦੇ ਅਨੁਸਾਰ ਜੋ ਜਾਣਕਾਰੀ ਫਿਲਹਾਲ ਸਾਹਮਣੇ ਆ ਰਹੀ ਹੈ ਤਾਂ ਉਸ ਦੇ ਅਨੁਸਾਰ ਬਿਲਕੁਲ ਦੱਸ ਦਈਏ ਕਿ ਫਿਲਹਾਲ ਕਿਤੇ ਵੀ ਰਾਹਤ ਮਿਲਦੀ ਹੋਈ ਉਹ ਨਜ਼ਰ ਨਹੀਂ ਆ ਰਹੀ ਹੈ।
ਜੀ
ਔਰ ਤਸਵੀਰਾਂ ਨਾਲ ਨਾਲ ਬਿਆਸ ਬੱਸ ਅੱਡੇ ਦੀਆਂ ਦਿਖਾ ਰਹੇ ਹਾਂ, ਜਿੱਥੇ ਲੋਕ ਗਰਮੀ ਤੋਂ ਰਾਹਤ ਲੈਣ ਦੇ ਲਈ ਕਿਤੇ ਨਾ ਕਿਤੇ ਪਾਣੀ ਦਾ ਸੇਵਨ ਕਰ ਰਹੇ ਨੇ। ਠੰਡੇ ਪਾਣੀ ਦੀ ਬੋਤਲ ਜਿਹੜੀ ਹੈਗੀ ਉਹ ਪੀਤੀ ਜਾ ਰਹੀ ਹੈ। ਮਗਰ ਕੁਛ ਇੱਕ ਜਿਹੜਾ ਹੈਗਾ, ਜਿਵੇਂ ਪਹਿਲਾਂ ਗੱਲ ਕੀਤੀ ਜਾ ਰਹੀ ਸੀ ਗੰਨੇ ਦੇ ਰਸ ਦਾ, ਕਿਉਂਕਿ ਇਸ ਹਾਲਾਤ, ਕਿਉਂਕਿ ਇੱਕਦਮ ਜਿਹੜਾ ਤਾਪਮਾਨ ਵਧ ਗਿਆ, ਉਸ ਹਾਲਾਤ ਦੇ ਵਿੱਚ ਤਕਰੀਬਨ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ, ਲੇਕਿਨ ਗਰਮੀ ਤੋਂ ਬਚਾਅ ਦੇ ਲਈ ਕਾਫੀ ਲੋਕ ਜਿਹੜੇ ਨੇ ਉਹ ਪਾਣੀ ਦਾ ਸੇਵਨ ਕਰ ਰਹੇ ਨੇ ਲਗਾਤਾਰ, ਜਾਂ ਫਿਰ ਛਾਂ ਦੀ ਉਡੀਕ ਕਰ ਰਹੇ ਨੇ ਕਿ ਕਿਤੇ ਛਾਂ ਜਿਹੜੀ ਹੈਗੀ ਉਹਨਾਂ ਨੂੰ ਮਿਲ ਪਾਵੇ। ਲੇਕਿਨ ਰੁੱਖਾਂ ਦੀ ਘਾਟ ਜਿਹੜੀ ਹੈਗੀ ਉਹ ਵੀ ਇੱਥੇ ਮਹਿਸੂਸ ਹੋ ਰਹੀ ਹੈ। ਲੋਕ ਜਿਹੜੇ ਨੇ ਉਹ ਇਸ ਆਰਜੀ ਬੱਸ ਅੱਡੇ ਤੇ ਕਿਵੇਂ ਫੁੱਟਪਾਥ ਤੇ ਖੜੇ ਹੋਏ ਨਜ਼ਰ ਆ ਰਹੇ ਨੇ। ਗਰਮੀ ਦੇ ਹਾਲਾਤ ਦੇ ਵਿੱਚ ਜੇਕਰ ਸਫ਼ਰ ਕਰਨਾ ਹੈਗਾ ਤਾਂ ਕੋਈ ਕਿਸੇ ਤਰ੍ਹਾਂ ਦਾ ਢੁਕਵਾਂ ਪ੍ਰਬੰਧ ਇੱਥੇ ਬਹਿਣ ਨੂੰ ਜਾਂ ਫਿਰ ਅਨਦਰ ਜਿਹੜਾ ਅਸੀਂ ਗੱਲ ਕਰੀਏ ਤਾਂ ਉਹ ਦਿਖਾਈ ਨਹੀਂ ਦੇ ਰਿਹਾ। ਕੁਝ ਇੱਕ ਰਾਹੀਗਰ ਮੌਜੂਦ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਮਾਤਾ ਜੀ, ਕੀ ਨਾਮ ਹੈਗਾ ਤੁਹਾਡਾ?
ਗੁਰਦੀਪ ਕੌਰ। ਗੁਰਦੀਪ ਕੌਰ।
ਪਤਾ ਨਹੀਂ ਕਿੰਨੇ ਕੁ ਚਿਰ ਦੇ ਖੜੇ ਹੋ ਇਸ ਬੱਸ ਅੱਡੇ ਤੇ, ਗਰਮੀ ਕਿੰਨੀ ਕੁ ਹੈ ਪਹਿਲਾਂ ਤੋਂ?
ਗਰਮੀ ਤਾਂ ਬਹੁਤ ਜ਼ਿਆਦਾ ਹੈ, ਪਰ ਖੜੇ ਆ ਦਸ ਮਿੰਟ ਹੋ ਗਏ, ਦਸ ਮਿੰਟ ਹੋ ਗਏ ਖੜਿਆਂ ਨੂੰ।
ਹਾਂਜੀ, ਦਸ ਮਿੰਟ ਖੜੇ ਹੋ।
ਹਾਂਜੀ।
ਤੇ ਕੋਈ ਬੈਠਣ ਦਾ ਜਾਂ ਫਿਰ ਛੱਤ ਦਾ ਪ੍ਰਬੰਧ, ਕੋਈ ਪਾਣੀ ਦਾ ਪ੍ਰਬੰਧ ਇੱਥੇ ਨਹੀਂ ਹੈ?
ਕੁਛ ਨਹੀਂ।
ਠੀਕ ਹੈ। ਗਰਮੀ ਕਿੰਨਾ ਕੁ ਲੱਗਦਾ ਹੈਗਾ ਵਾਧਾ ਜਿਹੜਾ ਆਮ ਦਿਨ ਸੀ ਉਹ ਤੋਂ ਕਿੰਨਾ ਕੁ ਵਧਿਆ ਹੁਣ ਇੱਕਦਮ?
ਗਰਮੀ ਤਾਂ ਹੁਣ ਯਕਦਮ ਵੱਧਦੀ ਹੈ, ਪਤਾ ਹੈ ਦੁਪਹਿਰ ਦਾ ਵੱਧਦਾ ਹੀ ਹੈ। ਗਰਮੀ ਬਹੁਤ ਜ਼ਿਆਦਾ।
ਠੀਕ ਹੈ। ਤਾਂ ਜਿਹੜੀਆਂ ਤਸਵੀਰਾਂ ਹੈਗੀਆਂ ਉਹ ਦਿਖਾਉਣਾ ਜਿਹੜਾ ਹੈਗਾ ਉਹ ਵੀ ਲਾਜ਼ਮੀ ਹੈ।
ਆ ਬਿਲਕੁਲ ਗੁਰਦਰਸ਼ਨ, ਤੁਸੀਂ ਗਰਮੀ ਦੇ ਨਾਲ ਨਾਲ ਇਹ ਵੀ ਬਹੁਤ ਅਹਿਮ ਮੁੱਦਾ ਚੁੱਕਿਆ, ਸਿੱਧੇ ਤੌਰ ਤੇ ਆਮ ਲੋਕਾਂ ਦੇ ਨਾਲ ਜੁੜਿਆ ਹੋਇਆ। ਅਸੀਂ ਵੀ ਜ਼ਰੂਰ ਦੇਖਦੇ ਹਾਂ ਜਦੋਂ ਬਿਆਸ ਦੇ ਹਾਈਵੇ ਤੋਂ ਅਸੀਂ ਅੰਮ੍ਰਿਤਸਰ ਨੂੰ ਜਾਂਦੇ ਹਾਂ ਆ ਤਾਂ ਉੱਥੇ ਕਿਸੇ ਤਰੀਕੇ ਦਾ ਸ਼ੈੱਡ ਦਾ ਕੋਈ ਪ੍ਰਬੰਧ ਨਹੀਂ ਹੈ। ਆ ਜਿਵੇਂ ਕੁਝ ਬਜ਼ੁਰਗ ਵੀ ਨਜ਼ਰ ਆ ਰਹੇ ਨੇ, ਤੇ ਬਜ਼ੁਰਗਾਂ ਵਾਸਤੇ ਖਾਸ ਤੌਰ ਤੇ ਜੇਕਰ ਬੱਸ ਦਾ ਇੰਤਜ਼ਾਰ ਅੱਧਾ ਘੰਟਾ ਇੱਕ ਘੰਟਾ ਤੱਕ ਕਰਨਾ ਪਵੇ ਇੱਕ ਬਜ਼ੁਰਗ ਨੂੰ ਖੜ ਕੇ, ਉਹ ਵੀ ਇੰਨੀ ਗਰਮੀ ਦੇ ਵਿੱਚ, ਤਾਂ ਕੀ ਇਸ ਪਾਸੇ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈ, ਕੋਈ ਇਸ ਤੇ ਗੌਰ ਨਹੀਂ ਕੀਤਾ ਜਾ ਰਿਹਾ?
ਕੀਤੀ ਜਾਵੇ ਤਾਂ ਬਿਆਸ ਦੇ ਵਿੱਚ ਆਰਜੀ ਬੱਸ ਅੱਡੇ ਦੀ ਸਮੱਸਿਆ ਜਿਹੜੀ ਹੈਗੀ ਬੜੇ ਲੰਬੇ ਸਮੇਂ ਤੋਂ ਹੈਗੀ ਆ।
ਹੂੰ
ਕਾਫੀ ਵਾਰ ਇਹ ਮੁੱਦਾ ਜਿਹੜਾ ਹੈਗਾ ਚੁੱਕਿਆ ਗਿਆ। ਵਿਸ਼ਵ ਦੇ ਵਿੱਚ ਬਿਆਸ ਦਾ ਇੱਕ ਵੱਖਰਾ ਨਾਮ ਹੈਗਾ ਔਰ ਦੂਰ ਦਰਾਡੇ ਤੋਂ ਇੱਥੇ ਇੱਕ ਨਜ਼ਦੀਕੀ ਡੇਰਾ ਰਾਧਾ ਸਵਾਮੀ ਦੀ ਜੇਕਰ ਗੱਲ ਕਰੀਏ ਤਾਂ ਉੱਥੇ ਵੀ ਵੱਡੀ ਗਿਣਤੀ 'ਚ ਸ਼ਰਧਾਲੂ ਜਿਹੜੇ ਨੇ ਉਹ ਆਉਂਦੇ ਨੇ, ਆਮ ਰਾਹੀਗਰ, ਆਮ ਪਿੰਡਾਂ ਦੇ ਲੋਕ।
ਤਾਂ ਹੁਣ ਅਸੀਂ ਰੋਪੜ ਦਾ ਰੁਖ ਕਰਾਂਗੇ। ਰੋਪੜ ਤੋਂ ਸਾਡੇ ਸਹਿਯੋਗੀ ਮਨਪ੍ਰੀਤ ਚਹਿਲ ਜੁੜ ਚੁੱਕੇ ਨੇ। ਮਨਪ੍ਰੀਤ, ਜਿਵੇਂ ਅਸੀਂ ਵੱਖ-ਵੱਖ ਜਗ੍ਹਾਵਾਂ ਦੀਆਂ ਤਸਵੀਰਾਂ ਵਿਖਾਈਆਂ ਨੇ ਕਿ ਕਿਸ ਤਰੀਕੇ ਦੀ ਸਿਖਰ ਦੁਪਹਿਰੇ ਗਰਮੀ ਦੀ ਤਪਸ਼ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ। ਆ ਰੋਪੜ ਦੀ ਗੱਲ ਕਰੀਏ, ਰੋਪੜ ਦੇ ਵਿੱਚ ਇਸ ਵੇਲੇ ਇਹ ਵੀ ਜਾਣਕਾਰੀ ਦਿਓ ਕਿ ਤਾਪਮਾਨ ਕਿੰਨਾ ਹੈ, ਟੈਂਪਰੇਚਰ ਕਿੰਨਾ ਤੇ ਕਿਸ ਤਰੀਕੇ ਦੇ ਹਾਲਾਤ ਨੇ, ਸਿਖਰ ਦੁਪਹਿਰੇ ਕਿੰਨੀ ਕੁ ਗਰਮੀ ਦੀ ਤਪਸ਼ ਤੁਸੀਂ ਮਹਿਸੂਸ ਕਰ ਰਹੇ ਹੋ ਇਸ ਵੇਲੇ?
ਅ, ਬਿਲਕੁਲ ਤੇ ਜੇਕਰ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਰੋਪੜ ਦੇ ਵਿੱਚ ਇਸ ਵਕਤ ਉਨਤਾਲੀ ਡਿਗਰੀ ਟੈਂਪਰੇਚਰ ਹੈਗਾ ਹੈ, ਲੇਕਿਨ ਜਿਹੜਾ ਫੀਲ ਲਾਈਕ ਜਿਹੜਾ ਮਹਿਸੂਸ ਕੀਤਾ ਜਾ ਰਿਹਾ ਚੁਤਾਲੀ ਤੋਂ ਪੰਤਾਲੀ ਦੇ ਕਰੀਬ ਅ, ਮਹਿਸੂਸ ਕੀਤਾ ਜਾ ਰਿਹਾ। ਅਸੀਂ ਵੀ ਇਸ ਵਕਤ ਤੁਹਾਨੂੰ ਬਾਜ਼ਾਰਾਂ ਦੀ ਤਸਵੀਰ ਦਿਖਾਵਾਂਗੇ। ਰੋਪੜ ਦਾ ਬਾਜ਼ਾਰ ਹੈ, ਐਤਵਾਰ ਦਾ ਦਿਨ ਆ। ਅਮੂਮਨ ਅ, ਜੇਕਰ ਗੱਲ ਕੀਤੀ ਜਾਵੇ ਤਾਂ ਐਤਵਾਰ ਵਾਲੇ ਦਿਨ ਦੇ ਵਿੱਚ ਅ, ਬਾਜ਼ਾਰ ਦੇ ਵਿੱਚ ਵੱਡੇ ਪੱਧਰ ਉੱਤੇ ਚਹਿਲ ਪਹਿਲ ਹੁੰਦੀ ਆ। ਗਰਮੀ ਦੀ ਮਾਰ ਦੀ ਤਸਵੀਰ ਤੁਹਾਨੂੰ ਇੱਕ ਹੋਰ ਦਿਖਾਵਾਂਗਾ। ਤੁਸੀਂ ਦੇਖ ਰਹੇ ਹੋ ਸਬਜ਼ੀ ਆ ਜਿਹੜੇ ਵੈਂਡਰਸ ਹੁੰਦੇ, ਸਬਜ਼ੀ ਵਾਲੇ ਵੈਂਡਰਸ ਹੁੰਦੇ ਨੇ, ਵਿਕਰੇਤਾ ਹੁੰਦੇ ਨੇ, ਇਹਨੇ ਦੋ ਤਿੰਨ ਚਾਰ ਤੇ ਬਿਲਕੁਲ ਪਿਛਲੇ ਪਾਸੇ ਛੇ ਫੜਾ ਇਸ ਵਕਤ ਅ, ਖਾਲੀ ਪਈਆਂ ਨੇ। ਸਾਫ਼ ਤੌਰ ਦੇ ਉੱਤੇ ਇਸ ਚੀਜ਼ ਤੋਂ ਭਾਵ ਇਹ ਹੈ ਕਿ ਅ, ਬਾਜ਼ਾਰ ਦੇ ਵਿੱਚ ਜਿਹੜਾ ਗਾਹਕ ਆ ਉਹਦੀ ਆਮਦ ਘੱਟ ਆ ਤੇ ਜਿਹੜੇ ਲੋਕ ਇਸ ਵਕਤ ਇੱਥੇ ਆਏ ਹੋਏ ਨੇ ਉਹਨਾਂ ਨਾਲ ਜ਼ਰੂਰ ਗੱਲਬਾਤ ਕਰਦੇ ਆ, ਅ, ਕਿਉਂਕਿ ਗਾਹਕ ਦਾ ਸਪੈਸੀਫਾਈਡ ਟਾਈਮ ਹੋ ਚੁੱਕਿਆ ਹੁਣ ਬਾਜ਼ਾਰ ਆਉਣ ਦਾ।
ਹੂੰ
ਗਰਮੀ ਤੋਂ ਬਚਣ ਦੀ ਹਰ ਬੰਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਵੇਰੇ ਗਿਆਰਾਂ ਵਜੇ ਤੱਕ ਹੀ ਗਾਹਕ ਜ਼ਿਆਦਾਤਰ ਬਾਜ਼ਾਰ ਦੇ ਵਿੱਚ ਹੁੰਦਾ। ਬਾਅਦ ਚੋਂ ਜੇਕਰ ਦੂਸਰੇ ਪਾਸੇ ਗੱਲ ਕੀਤੀ ਜਾਵੇ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਗਾਹਕ ਆਉਂਦਾ, ਲੇਕਿਨ ਅ, ਜਿਹੜਾ ਤੁਸੀਂ ਕਹਿ ਸਕਦੇ ਮੇਜਰ ਟਾਈਮ ਹੁੰਦਾ ਸੀਗਾ, ਤੁਸੀਂ ਅ, ਬਾਜ਼ਾਰ ਦੇ ਵਿੱਚ ਭੀੜ ਦੇਖਦੇ ਸੀਗੇ, ਉਸ ਦੇ ਵਿੱਚ ਹੁਣ ਉਹ ਸਮੇਂ ਉੱਤੇ ਖਾਲੀ ਨਜ਼ਰ ਆਉਂਦੇ ਕਿਉਂਕਿ ਗਰਮੀ ਦੀ ਤਪਸ਼ ਲੋਕਾਂ ਨੂੰ ਪੈ ਰਹੀ ਹੈ। ਬਜ਼ੁਰਗ ਇੱਥੇ ਆਏ ਨੇ। ਅ, ਬਜ਼ੁਰਗ, ਕੀ ਨਾਮ ਹੈ ਜੀ?
ਜਗਤਾਰ ਸਿੰਘ ਜੀ।
ਜਗਤਾਰ ਜੀ, ਕਿਸ ਤਰ੍ਹਾਂ ਦੇਖਦੇ ਪਏ ਹੋ, ਬਾਜ਼ਾਰ ਦੇ ਵਿੱਚ ਆਏ ਹੋ, ਗਰਮੀ ਦੀ ਮਾਰ ਆ, ਬਾਜ਼ਾਰ ਖਾਲੀ ਲੱਗ ਰਿਹਾ?
ਬਾਜ਼ਾਰ ਖਾਲੀ ਆ ਜੀ, ਮਤਲਬ ਕਿ ਤਰਤਾਲੀ ਡਿਗਰੀ ਟੈਂਪਰੇਚਰ ਇਸ ਟਾਈਮ ਹੋਇਆ ਹੋਇਆ ਤੇ ਗਰਮੀ ਬਹੁਤ ਜ਼ਿਆਦਾ ਹੈ ਤੇ ਗਰਮੀ ਦੀ ਵਜ੍ਹਾ ਕਰਕੇ ਕੋਈ ਦਸ ਵਜੇ ਤੋਂ ਪਹਿਲਾਂ, ਦਸ ਵਜੇ ਤੋਂ ਬਾਅਦ, ਗਿਆਰਾਂ ਬਾਅਦ ਗਿਆਰਾਂ ਵਜੇ ਤੋਂ ਬਾਅਦ ਕੋਈ ਬਾਹਰ ਨਹੀਂ ਨਿਕਲਦਾ ਹੈਗਾ।
ਗਰਮੀ ਕਰਕੇ। ਸ਼ਾਮ ਸ਼ਾਮ ਟਾਈਮ ਜੀ ਛੇ ਵਜੇ ਤੋਂ ਪਹਿਲਾਂ ਨਹੀਂ ਕੋਈ ਬਾਹਰ ਨਿਕਲਦਾ ਹੈਗਾ।
ਤਸਵੀਰਾਂ ਹੋਰ ਤੁਹਾਨੂੰ ਨਸ਼ਰ ਕਰਾਂਗੇ। ਤੇ ਬਿਲਕੁਲ ਮੇਨ ਬਾਜ਼ਾਰ ਆ, ਤੁਸੀਂ ਦੇਖੋ ਮੇਨ ਬਾਜ਼ਾਰ ਦਾ ਇਹ ਹਾਲ ਇਸ ਵਕਤ ਹੈਗਾ ਹੈ। ਰੋਪੜ ਦੇ ਵਿੱਚ ਜਿਹੜੀ ਤਪਸ਼ ਆ ਉਹ ਗਰਮੀ ਦੀ ਸਾਫ਼ ਤੌਰ ਦੇ ਉੱਤੇ ਦਿਖਾਈ ਦੇ ਰਹੀ ਹੈ।
ਹੂੰ
ਦੂਸਰੇ ਪਾਸੇ ਗੱਲ ਕੀਤੀ ਜਾਵੇ ਤਾਂ ਜਿਹੜੇ ਫਰੂਟ ਵਿਕਰੇਤਾ ਹੈ, ਖਾਸ ਤੌਰ ਦੇ ਉੱਤੇ ਜਿਨ੍ਹਾਂ ਜਿਹੜੇ ਉਹ ਫਰੂਟ ਜਿਨ੍ਹਾਂ ਵਿੱਚ ਪਾਣੀ ਦੀ ਭਰਮਾਰ ਹੁੰਦੀ ਆ, ਉਹਨਾਂ ਦੀਆਂ ਹਾਲੇ ਦੁਕਾਨਾਂ ਜਾਂ ਜਿਹੜੇ ਵੈਂਡਰਸ ਹੁੰਦੇ ਆ ਉਹਨਾਂ ਉੱਤੇ ਇੱਕਾ ਦੁੱਕਾ ਲੋਕ ਜ਼ਰੂਰ ਖੜੇ ਦਿਖਾਈ ਦੇ ਰਹੇ, ਲੇਕਿਨ ਜਿਹੜੀਆਂ ਸਬਜ਼ੀ ਵਾਲੀਆਂ ਦੁਕਾਨਾਂ ਹੁੰਦੀਆਂ ਨੇ ਉਹਨਾਂ ਉੱਤੇ ਫਿਲਹਾਲ ਕੁਝ ਨਹੀਂ ਹੈਗਾ। ਕੁਝ ਹੀ ਤੁਸੀਂ ਕਹਿ ਸਕਦੇ ਇੱਕਾ ਦੁੱਕਾ ਜ਼ਰੂਰ ਲੋਕ ਨਜ਼ਰ ਆ ਰਹੇ ਨੇ। ਦੁਕਾਨਦਾਰ ਜਿਹੜੇ ਇਸ ਜਗ੍ਹਾ ਉੱਤੇ ਬੈਠੇ ਨੇ, ਜਿਨ੍ਹਾਂ ਨੂੰ ਇਸ ਵਕਤ ਗਰਮੀ ਦੀ ਮਾਰ ਦੇ ਨਾਲ ਨਾਲ ਜਿਹੜੀ ਤੁਸੀਂ ਕਹਿ ਸਕਦੇ ਆ ਆਪਣੇ ਵਪਾਰ ਨੂੰ ਲੈ ਕੇ ਵੀ ਮਾਰ ਝੱਲਣੀ ਪੈ ਰਹੀ ਆ, ਉਹਨਾਂ ਨਾਲ ਗੱਲਬਾਤ ਕਰਦੇ। ਕੀ ਨਾਮ ਹੈ ਜੀ?
ਸਾਬਿਰ ਨਾਂ ਹੈ ਜੀ।
ਕਿੰਨਾ ਕੁ ਗ੍ਰਾਹਕ ਹੈਗਾ ਇਸ ਵਕਤ? ਜੇਕਰ ਗੱਲ ਕੀਤੀ ਜਾਵੇ ਫਰੂਟ ਵਿਕਰੇਤਾ ਹੈ ਤੁਸੀਂ, ਕਿੰਨਾ ਕੁ ਗਾਹਕ ਆਂਦਾ ਪਿਆ ਇਸ ਵਕਤ?
ਨਹੀਂ, ਇਸ ਟਾਈਮ ਤਾਂ ਕੋਈ ਗਾਹਕ ਨਹੀਂ ਭਾਈ, ਦੁਪਹਿਰ ਦੇ ਟਾਈਮ ਤਾਂ ਜਮਾਂ ਹੀ ਗਾਹਕ ਨਹੀਂ ਹੁੰਦਾ ਜੀ। ਤੇ ਸ਼ਾਮ ਨੂੰ ਪੰਜ ਚਾਰ ਪੰਜ ਵਜੇ ਕਰੀਬ ਗਾਹਕ ਨਿਕਲਦਾ, ਪਰ ਹਜੇ ਮੰਦਾ ਬਹੁਤ ਹੈ, ਗਰਮੀ ਦੀ ਮਾਰ ਬਹੁਤ ਜ਼ਿਆਦਾ ਹੈ।
ਤੇ ਜਿਹੜਾ ਪੈਸਾ ਲਗਾਇਆ ਲੱਗਦਾ ਪੂਰਾ ਹੋ ਜਾਂਦਾ, ਕਿਉਂਕਿ ਫਰੂਟ ਆ ਛੇਤੀ ਖਰਾਬ ਵੀ ਹੋ ਜਾਂਦਾ ਹੈ?
ਨਹੀਂ, ਇਹ ਤਾਂ ਨੌਲੇਜ ਜਨ ਨੋਰਮਲ ਨੋਰਮਲ ਗੱਲ ਹੈ ਕਿ ਜਿਹੜੀ ਚੀਜ਼ ਗਰਮੀ 'ਚ ਜ਼ਿਆਦਾ ਪੱਕਦੀ ਹੈ ਤਾਂ ਐਟ ਅ ਟਾਈਮ ਜਿਹੜੀ ਵਿਕ ਜਾਵੇ ਸਾਰੀ ਉਹ ਠੀਕ ਹੁੰਦੀ ਹੈ, ਜਿਹੜੀ ਬਚ ਜਾਵੇ ਉਹ ਤਾਂ ਘਾਟਾ ਹੀ ਘਾਟਾ ਹੈ। ਤੇ।
ਸੋ ਤੇ ਦੂਸਰੀ ਗੱਲ ਇਹ ਆ, ਬੱਚਿਆਂ ਨੂੰ ਲੈ ਕੇ ਖਾਸ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਕਿਉਂਕਿ ਸਨ ਸਟ੍ਰੋਕ ਹੋਣ ਦੀ ਬੜੀ ਵੱਡੀ ਇਸ ਵਕਤ ਜਿਹੜੀ ਤੁਸੀਂ ਕਹਿ ਸਕਦੇ ਵੀ ਖਦਸ਼ਾ ਪੈਦਾ ਹੋ ਜਾਂਦਾ ਜਦੋਂ ਬੱਚੇ ਧੁੱਪ ਦੇ ਵਿੱਚ ਬਾਹਰ ਨਿਕਲਦੇ ਨੇ ਤਾਂ ਉਹਨਾਂ ਨੂੰ ਜਿਹੜੀ ਧੁੱਪ ਨਾਲ ਸੰਬੰਧਿਤ ਬਿਮਾਰੀ।
ਜੀ ਠੀਕ ਹੈ ਠੀਕ ਹੈ ਮਨਪ੍ਰੀਤ, ਪੂਰੀਆਂ ਤਸਵੀਰਾਂ ਵਿਖਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੱਖ-ਵੱਖ ਜਗ੍ਹਾਵਾਂ ਤੋਂ ਸਾਡੇ ਸਹਿਯੋਗੀ ਜੁੜੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਗਰਾਊਂਡ ਜ਼ੀਰੋ ਤੋਂ ਵੱਖ-ਵੱਖ ਜਗ੍ਹਾਵਾਂ ਦੀਆਂ ਤਸਵੀਰਾਂ ਵਿਖਾਈਆਂ ਨੇ ਕਿ ਕਿੰਨੀ ਜ਼ਿਆਦਾ ਗਰਮੀ ਪੈ ਰਹੀ ਹੈ, ਕਿਵੇਂ ਗਰਮੀ ਦੀ ਤਪਸ਼ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ, ਆਮ ਲੋਕਾਂ ਦੀ ਵੀ ਦਿੱਕਤ ਇਸ ਦੇ ਨਾਲ ਵੱਧਦੀ ਹੋਈ ਨਜ਼ਰ ਆ ਰਹੀ ਹੈ।